ਬਾਈ ਜੀ ਤੇ ਮੇਰੇ ਕੱਦ ਦੇ ਵਿੱਚ ਕਿੰਨਾ ਫਰਕ ਆ ਬਾਈ, ਮੈਂ ਕਹਿੰਦਾ ਹੱਥ ਦੇ ਵਿੱਚ ਵੀ ਬਹੁਤ ਫਰਕ ਹੋਣਾ ਆਪਣਾ ਤਾਂ। ਮਤਲਬ ਆ ਆ ਮੈਂ ਹੱਥ ਮਿਲਾਇਆ ਤੇ ਆਹ ਤੁਸੀਂ ਦੇਖ ਸਕਦੇ ਹੋ ਹਾਲੇ ਵੀ ਡੇਢ ਇੰਚ ਦਾ ਫਰਕ ਪੈਂਦਾ ਆ।
ਲਓ ਜੀ, ਦੇਖ ਲਓ।
ਕਹਿੰਦੇ Asia book book of record ਦੇ ਵਿੱਚ ਵੀ ਤੁਹਾਡਾ ਨਾਮ ਜਿਹੜਾ ਆ ਉਹ ਦਰਜ ਹੋਣ ਦੀ ਤੇ ਜਮੀ ਨੇੜੇ ਲੱਗਿਆ ਹੋਇਆ।
ਹਾਂਜੀ ਹਾਂ, ਬਿਲਕੁਲ ਜੀ।
ਉਹਦੇ ਵਿੱਚ ਆਪਾਂ ਕਿਸ ਰਿਕਾਰਡ ਦੇ ਮੁਤਾਬਿਕ ਜਾ ਰਹੇ ਹਾਂ?
ਉਹਦੇ ਵਿੱਚ ਜੀ ਆਪਾਂ ਚੌਦਾਂ ਮੋਟਰਸਾਈਕਲ ਬਾਈਕ ਰੋਕਣੀ ਹੈ ਜੀ ਬਾਹਾਂ ਦੇ ਜ਼ੋਰ ਨਾਲ।
ਚੌਦਾਂ ਮੋਟਰਸਾਈਕਲ ਬਾਹਾਂ ਨਾਲ।
ਹਾਂਜੀ ਹਾਂ, ਬਾਹਾਂ ਦੇ ਜ਼ੋਰ ਨਾਲ ਜੀ। ਅੱਠ ਮੋਟਰਸਾਈਕਲ ਬਾਹਾਂ ਦੇ ਜ਼ੋਰ ਨਾਲ ਰੋਕਣੇ ਨੇ, ਬੁਲਟ ਅਤੇ ਦੋ ਮਰੂਤੀ ਗੱਡੀਆਂ
ਹੂੰ ਅਰੇ ਵਾਹ।
ਆਪਣੀਆਂ ਬਾਹਾਂ ਦੇ ਜ਼ੋਰ ਨਾਲ ਰੋਕਣੀਆਂ, ਜੋ ਅਸੀਂ ਰੋਕ ਚੁੱਕੇ ਹਾਂ, ਰੋਕ ਚੁੱਕੇ ਹਾਂ ਉਹ ਰਿਕਾਰਡ ਬਣਾਉਣ ਵਾਸਤੇ।
ਅੱਛਾ, ਉਹ ਪਹਿਲਾਂ ਰੋਕ ਚੁੱਕਿਆ, ਜਾਣੀ ਉਹ ਰਿਕਾਰਡ ਬਣਾਉਣ ਵਾਸਤੇ ਦਿਖਾਉਣਾ। ਅੱਛਾ,
ਅਤੇ ਦੋ ਮੇਨ ਵੱਡੀਆਂ ਬੱਸਾਂ ਉਹਨਾਂ ਨੂੰ ਟੋਚਨ ਪਾ ਕੇ ਮੈਂ ਇਕੱਲਾ ਖਿੱਚ ਕੇ ਉਹਨਾਂ ਨੂੰ ਬਾਹਰ ਤੱਕ ਲੈ ਗਿਆ ਸੀ ਸਮਝੋ, ਜਿੱਥੇ ਅਸੀਂ ਇਹ ਸ਼ੂਟ ਚੱਲ ਰਿਹਾ ਸੀ ਸਾਰਾ ਕੁਝ।
ਬੂਟ ਜਿਹੜੇ ਮੈਂ ਦੇਖ ਰਿਹਾ ਇਹ ਕਿੰਨਾ, ਇਹ ਬਹੁਤ ਬੜੇ ਨੇ, ਕਿੰਨਾ ਨੰਬਰ ਹੋਊਗਾ ਇਹ?
ਹਾਂਜੀ, ਇਹ ਹੁਣ ਤੁਸੀਂ ਹਿਸਾਬ ਲਾਓ ਜੀ ਵੀ ਕੈਕ ਨੰਬਰ ਦੇ ਹੋਣਗੇ ਇਹ।
ਮਤਲਬ ਜੇ ਮੈਂ ਵੇਖਾਂ ਤਾਂ ਮੈਂ ਹਾਰਡਲੀ ਬਾਰਾਂ ਨੰਬਰ ਜਿਹੜਾ ਚੱਲਦਾ ਆ ਵੱਧ ਤੋਂ ਵੱਧ ਹਨਾ, ਤੇਰਾਂ ਆਉਂਦਾ ਹੋਊ।
ਇਹ ਇਹ ਚੌਵੀ ਨੰਬਰ ਹੈ ਜੀ,
ਇਹ ਕਿੰਨਾ ਨੰਬਰ ਹੋਇਆ? ਜਾਣੀ ਦੁੱਗਣਾ ਹੋਇਆ ਇਹਦਾ ਕੰਮ।
ਦੁੱਗਣਾ ਹੈ ਜੀ। ਸਪੈਸ਼ਲ ਬਣੇ ਨੇ ਜੀ ਇਹ, ਜਲੰਧਰ ਬਣੇ ਨੇ।
ਇਹ ਜੇ ਆਪਾਂ ਸੋਚੀਏ ਤਾਂ ਜਾਣੀ ਹੋਣਾ ਤਾਂ ਚਾਹੀਦਾ ਬਾਰਾਂ, ਦਸ ਬਾਰਾਂ ਹਜ਼ਾਰ ਦੇ ਨੇੜੇ ਤੇੜੇ।
ਬਹੁਤ ਥੱਲੇ ਰਹਿ ਗਏ ਜੀ ਇਹ, ਵੀਹ ਹਜ਼ਾਰ ਦੇ ਵਿੱਚ ਕੰਪਲੀਟ ਪਏ ਨੇ ਸਾਨੂੰ।
ਵੀਹ ਹਜ਼ਾਰ ਰੁਪਏ ਦੇ,
ਹਾਂਜੀ ਹਾਂ, ਬਿਲਕੁਲ
ਜਾਣੀ ਇਹ ਵੀਹ ਹਜ਼ਾਰ ਦੇ ਸ਼ੂਜ਼ ਨੇ।
ਵੀਹ ਹਜ਼ਾਰ ਦੇ। ਜੇ ਹੁਣ ਤੁਸੀਂ ਲਾ ਕੇ ਚੱਲੋ ਤਾਂ ਪੂਰੀ ਫੈਮਿਲੀ ਆ ਜਾਂਦੇ ਹੋਣਗੇ।
ਹਾਂ ਬਿਲਕੁਲ, ਮੇਰੇ ਵਰਗੇ ਤਾਂ ਕਹਿੰਦੇ ਤਨਖਾਹ ਏ ਵੀਹ ਹਜ਼ਾਰ ਰੁਪਏ। ਬਾਈ ਹੁਣ ਪਿਆਰ ਕਿੰਨਾ ਕੁ ਮਿਲਦਾ ਹੈ ਜਦੋਂ ਹੋਰ ਦੇਸ਼ਾਂ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ, ਸ਼ਹਿਰੋਂ ਬਾਹਰ ਜਾਂਦੇ ਹੋ, ਕਿੰਨਾ ਕੁ ਪਿਆਰ ਦੇਖਣ ਨੂੰ?
ਪਿਆਰ ਬਹੁਤ ਮਿਲਦਾ ਜੀ ਸੰਗਤ ਦਾ, ਬਹੁਤ ਪਿਆਰ ਹੈ ਜੀ। ਹਾਂਜੀ ਹਾਂ, ਕੋਈ ਬੇਹਿਸਾਬ ਪਿਆਰ ਮਿਲਦਾ, ਕਿਉਂਕਿ ਪਹਿਲੀ ਘੜੀ ਤਾਂ ਇਹ ਲੋਕ ਦੇਖ ਕੇ ਕਹਿੰਦੇ ਨੇ ਕਿ ਅਸੀਂ ਸੁਣਿਆ ਸੀ ਕਿ ਪਿਛਲੇ ਟਾਈਮਾਂ ਦੇ ਵਿੱਚ ਸਿੰਘ ਇੱਦਾਂ ਦੇ ਹੁੰਦੇ ਨੇ, ਪਰ ਅਸੀਂ ਕਹਿੰਦੇ ਮੰਨਦੇ ਨਹੀਂ ਤੇ, ਪਰ ਹੁਣ ਤੁਹਾਨੂੰ ਦੇਖ ਕੇ ਵੀ ਹਾਂ ਇਹੋ ਜਿਹੇ ਸਾਡੇ ਸਿੰਘ ਸੀਗੇ, ਅਤੇ ਉਹ ਬੜਾ ਪਿਆਰ ਕਰਦੇ ਨੇ।
ਭਾਈ ਤੁਹਾਡੇ ਨਾਲ ਗੱਲ ਕਰਨ ਦਾ ਡਰ ਤਾਂ ਨਹੀਂ ਲੱਗਦਾ ਹੁੰਦਾ?
ਨਹੀਂ ਜੀ, ਜਦੋਂ ਦੇਖੋ ਅਸੀਂ ਆਹ ਬਾਣਾ ਪਾ ਕੇ ਨਾ ਗਰੁੱਪ ਦੇ ਵਿੱਚ ਹੁੰਦੇ ਹਾਂ, ਉਹ ਉਹਦੇ ਵਿੱਚ ਬਹੁਤ ਬੜਾ ਫਰਕ ਪੈ ਜਾਂਦਾ।
ਡਰ ਨਹੀਂ ਲੱਗਦਾ।
ਉਸ ਵਕਤ ਸਾਨੂੰ ਵੀ ਨਹੀਂ ਪਤਾ ਹੁੰਦਾ ਕਿ ਅਕਾਲ ਪੁਰਖ ਸਾਤੋਂ ਵਾਹਿਗੁਰੂ ਕੀ ਕਰਵਾ ਰਿਹਾ, ਉਹ ਸਾਡੇ ਵੀ ਸਮਝ ਤੋਂ ਪਰੇ ਹੋ ਜਾਂਦਾ। ਉਸ ਵਕਤ ਸਾਡੇ ਅੰਦਰ ਜੋਸ਼ ਹੀ ਇੰਨਾ ਭਰਿਆ ਜਾਂਦਾ।
ਜੋਸ਼ ਇੰਨਾ ਆ ਜਾਂਦਾ।
ਹਾਂਜੀ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਸ਼ਖਸ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਬੜਾ ਮਤਲਬ ਮਾਣ ਵੀ ਮਹਿਸੂਸ ਕਰਦੇ ਹਾਂ ਤੇ ਬੜਾ ਆਦਰ ਸਨਮਾਨ ਵੀ ਨਿਕਲਦਾ ਹੈ। ਮੇਰੇ ਨਾਲ ਅੱਜ ਸੁਖਦੇਵ ਸਿੰਘ ਔਜਲਾ ਜੀ ਹੋਣਗੇ। ਤੁਸੀਂ ਇਹਨਾਂ ਦੀਆਂ ਇੰਟਰਵਿਊਜ਼ ਬਹੁਤ ਦੇਖੀਆਂ ਨੇ ਪਹਿਲਾਂ। ਬਹੁਤ ਇੰਟਰਵਿਊਜ਼ ਹੋਣ ਤੋਂ ਬਾਅਦ ਜ਼ਿੰਦਗੀ ਕਿਹੋ ਜਿਹੀ ਹੋ ਜਾਂਦੀ ਹੈ, ਅੱਜ ਸਾਰੀ ਗੱਲਬਾਤ ਕਰਾਂਗੇ ਸੁਖਦੇਵ ਸਿੰਘ ਔਜਲਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਂ ਜੇ ਗੱਲ ਕਰਾਂ ਤਾਂ ਬਹੁਤ ਇੰਟਰਵਿਊਜ਼ ਹੋਈਆਂ ਨੇ ਤੁਹਾਡੀਆਂ, ਬਹੁਤ ਇੰਟਰਵਿਊਜ਼ ਚੱਲੀਆਂ ਵੀ ਨੇ, ਕਿੰਨੇ ਹੀ ਕਰੋੜਾਂ ਹੀ ਵਿਊ ਮੈਂ ਕਹਿਣਾ ਕਹਿ ਸਕਦਾ ਕਿ ਕਿ ਜੇ ਆਪਾਂ ਸਾਰੇ ਚੈਨਲਾਂ ਦੀ ਬਣਾ ਕੇ ਚੱਲੀਏ ਤਾਂ ਹੋਣਗੇ।
ਹਾਂਜੀ, ਬਹੁਤ ਜੀ, ਬਿਲਕੁਲ ਜੀ।
ਜ਼ਿੰਦਗੀ ਦੇ ਵਿੱਚ ਹੁਣ ਕੀ ਬਦਲਾਅ ਆਇਆ ਆ ਉਸ ਇੰਟਰਵਿਊਜ਼ ਤੋਂ ਬਾਅਦ?
ਦੇਖੋ ਜੀ, ਬਦਲਾਵ ਤਾਂ ਸਭ ਨਾਲੋਂ ਬੜਾ ਇਹ ਆਇਆ ਕਿ ਪਹਿਲਾਂ ਮੈਂ ਆਪਣੇ ਇਲਾਕੇ ਤੋਂ, ਆਪਣੇ ਪਿੰਡ ਤੋਂ ਬਾਹਰ ਕਦੇ ਜਾਂਦਾ ਹੀ ਹੈ ਨਹੀਂ ਤਾਂ, ਅਤੇ ਜਦੋਂ ਵੀਡੀਓ ਬਣੀਆਂ, ਵਾਇਰਲ ਹੋਈਆਂ, ਤਾਂ ਉਦੋਂ ਫਿਰ ਸਾਡਾ ਮੇਲ ਹੋਇਆ ਸਾਡੇ ਜਥੇਦਾਰ ਜੀ ਨਾਨਕ ਸਿੰਘ ਜੀ ਨਾਲ, ਦਲੇਰ ਖਾਲਸਾ ਗੱਤਕਾ ਗਰੁੱਪ ਨਾਲ, ਅਤੇ ਉਹਨਾਂ ਦੇ ਨਾਲ ਹੁਣ ਅੱਗੇ ਅੱਗੇ ਬਹੁਤ ਤਬਦੀਲੀਆਂ ਹੋਰ ਆਉਂਦੀਆਂ ਜਾਂਦੀਆਂ ਜੀ।
ਹਾਂ ਹਾਂ, ਅੱਛਾ ਜੀ, ਜੀ। ਹੋਰ ਆਉਂਦੀਆਂ ਜਾਂਦੀਆਂ ਨੇ।
ਹਾਂਜੀ ਹਾਂ, ਬਿਲਕੁਲ ਜੀ।
ਬਾਹਰ ਵੀ ਗਏ ਸੀ ਸਿੰਗਾਪੁਰ ਸਾਈਡ,
ਹਾਂਜੀ, ਪਹਿਲਾ ਟੂਰ ਸਿੰਗਾਪੁਰ ਦਾ ਹੋਇਆ ਸੀ ਜੀ, ਸਿੰਗਾਪੁਰ ਦਾ ਹੋਇਆ ਸੀ।
ਪਹਿਲਾ ਟੂਰ ਸਿੰਗਾਪੁਰ ਦਾ। ਕਹਿੰਦੇ Asia book book of record ਦੇ ਵਿੱਚ ਵੀ ਤੁਹਾਡਾ ਨਾਮ ਜਿਹੜਾ ਆ ਉਹ ਦਰਜ ਹੋਣ ਦੀ ਤੇ ਜਮੀ ਨੇੜੇ ਲੱਗਿਆ ਹੋਇਆ।
ਹਾਂਜੀ ਹਾਂ, ਬਿਲਕੁਲ ਜੀ।
ਉਹਦੇ ਵਿੱਚ ਆਪਾਂ ਕਿਸ ਰਿਕਾਰਡ ਦੇ ਮੁਤਾਬਿਕ ਜਾ ਰਹੇ ਹਾਂ?
ਉਹਦੇ ਵਿੱਚ ਜੀ ਆਪਾਂ ਚੌਦਾਂ ਮੋਟਰਸਾਈਕਲ ਬਾਈਕ ਰੋਕਣੀ ਹੈ ਜੀ ਬਾਹਾਂ ਦੇ ਜ਼ੋਰ ਨਾਲ।
ਚੌਦਾਂ ਮੋਟਰਸਾਈਕਲ ਬਾਹਾਂ ਨਾਲ,
ਹਾਂਜੀ ਹਾਂ, ਬਾਹਾਂ ਦੇ ਜ਼ੋਰ ਨਾਲ ਜੀ।
ਤੇ ਹੋਰ?
ਅਤੇ ਹੁਣ ਉਹਦੇ ਵਿੱਚ ਵੱਖ ਵੱਖ ਨੇ, ਦੇਖੋ ਜਿੱਦਾਂ ਕਿ ਅੱਠ ਮੋਟਰਸਾਈਕਲ ਬਾਹਾਂ ਦੇ ਜ਼ੋਰ ਨਾਲ ਰੋਕਣੇ ਨੇ, ਬੁਲਟ, ਅਤੇ ਦੋ ਮਰੂਤੀ ਗੱਡੀਆਂ
ਹੂੰ, ਅਰੇ ਵਾਹ।
ਆਪਣੀਆਂ ਬਾਹਾਂ ਦੇ ਜ਼ੋਰ ਨਾਲ ਰੋਕਣੀਆਂ, ਜੋ ਅਸੀਂ ਰੋਕ ਚੁੱਕੇ ਹਾਂ, ਰੋਕ ਚੁੱਕੇ ਹਾਂ ਉਹ ਰਿਕਾਰਡ ਬਣਾਉਣ ਵਾਸਤੇ।
ਅੱਛਾ, ਉਹ ਪਹਿਲਾਂ ਰੋਕ ਚੁੱਕਿਆ, ਜਾਣੀ ਉਹ ਰਿਕਾਰਡ ਬਣਾਉਣ ਵਾਸਤੇ ਦਿਖਾਉਣਾ। ਅੱਛਾ,
ਅਤੇ ਦੋ ਮੇਨ ਵੱਡੀਆਂ ਬੱਸਾਂ, ਉਹਨਾਂ ਨੂੰ ਟੋਚਨ ਪਾ ਕੇ ਮੈਂ ਇਕੱਲਾ ਖਿੱਚ ਕੇ ਉਹਨਾਂ ਨੂੰ ਬਾਹਰ ਤੱਕ ਲੈ ਗਿਆ ਸੀ ਸਮਝੋ, ਜਿੱਥੇ ਅਸੀਂ ਇਹ ਸ਼ੂਟ ਚੱਲ ਰਿਹਾ ਸੀ ਸਾਰਾ ਕੁਝ।
ਮਤਲਬ ਜਾਣੀ ਦੋ ਬੱਸਾਂ, ਮੋਟਰਸਾਈਕਲ, ਬੋਲਟ ਅੱਠ ਬੋਲਟ, ਦੋ ਮਰੂਤੀ ਗੱਡੀਆਂ, ਬੱਸਾਂ ਦੋ ਖਿੱਚ ਲੀਆਂ, ਬਾਕੀ ਚੀਜ਼ਾਂ ਰੋਕ ਲੀਆਂ।
ਹਾਂਜੀ ਹਾਂ, ਹਾਂਜੀ, ਦੋ ਮਰੂਤੀ ਗੱਡੀ। ਹਾਂਜੀ ਹਾਂ, ਇਹ ਬਾਕੀ ਇਹ ਸਭ ਕੁਝ ਸਾਡੇ ਸਰੀਰ ਨਾਲ ਵਾਪਰ ਚੁੱਕਿਆ। ਅਸੀਂ ਜ਼ੋਰ ਕਰ ਹਟੇ, ਪਰ ਇਹ ਜ਼ੋਰ, ਇਹ ਤਬਦੀਲੀ, ਜ਼ੋਰ ਤਾਂ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਤੋਂ ਹੀ ਤਾਂ, ਪਰ ਜਦੋਂ ਅਸੀਂ ਦਲੇਰ ਖਾਲਸਾ ਗੱਤਕਾ ਗਰੁੱਪ ਨਾਲ ਜੁੜੇ, ਸਾਡੇ ਨਾਨਕ ਭਾਜੀ ਨਾਲ, ਜਥੇਦਾਰ ਜੀ ਨਾਲ ਜੁੜੇ, ਤਾਂ ਫਿਰ ਉਹ ਹੋਰ ਨਿਖਾਰੇ ਗਏ।
ਹੂੰ, ਹਾਂ, ਫਿਰ ਹੋਰ ਨਿਖਾਰੇ ਗਏ ਆ।
ਉਹਨਾਂ ਨੇ ਸਾਨੂੰ ਤਰਾਸ਼ਿਆ।
ਹੂੰ,
ਕਹਿੰਦੇ ਹੁੰਦੇ ਨੇ ਹੀਰਾ ਉਦੋਂ ਤੱਕ ਪੱਥਰ ਹੁੰਦਾ ਜਦੋਂ ਤੱਕ ਉਹ ਖਾਨ ਦੇ ਵਿੱਚ ਹੋਵੇ। ਉਹ ਜਦੋਂ ਹੀਰੇ ਨੂੰ ਬਾਹਰ ਕੱਢ ਕੇ ਨਾ ਜੌਹਰੀ ਤਰਾਸ਼ਦੇ ਨੇ, ਉਹ ਫਿਰ ਹੀਰਾ ਬਣ ਜਾਂਦਾ।
ਉਹ ਤਰਾਸ਼ ਤਰਾਸ਼ ਦਿੰਦੇ ਨੇ, ਫਿਰ ਮੁੱਲ ਪੈ ਜਾਂਦਾ ਪੂਰਾ।
ਹਾਂਜੀ ਹਾਂ, ਬਿਲਕੁਲ ਜੀ।
ਜੀ। ਮੈਂ ਹੁਣ ਜਿਸ ਹਿਸਾਬ ਨਾਲ ਤੁਸੀਂ ਤੁਸੀਂ ਉਹ ਯਾਰ ਬੂਟ ਜਿਹੜੇ ਮੈਂ ਦੇਖ ਰਿਹਾ, ਇਹ ਕਿੰਨਾ, ਇਹ ਬਹੁਤ ਬੜੇ ਨੇ, ਕਿੰਨਾ ਨੰਬਰ ਹੋਊਗਾ ਇਹ?
ਹਾਂਜੀ, ਇਹ ਹੁਣ ਤੁਸੀਂ ਹਿਸਾਬ ਲਾਓ ਜੀ ਵੀ ਕੈ ਕੁ ਨੰਬਰ ਦੇ ਹੋਣਗੇ ਇਹ।
ਇਹ ਮਤਲਬ ਜੇ ਮੈਂ ਵੇਖਾਂ ਤਾਂ ਮੈਂ ਹਾਰਡਲੀ ਬਾਰਾਂ ਨੰਬਰ ਜਿਹੜਾ ਚੱਲਦਾ ਆ ਵੱਧ ਤੋਂ ਵੱਧ, ਹਨਾ, ਤੇਰਾਂ ਆਉਂਦਾ ਹੋਊ।
ਇਹ ਇਹ ਚੌਵੀ ਨੰਬਰ ਹੈ ਜੀ,
ਇਹ ਕਿੰਨਾ ਨੰਬਰ ਹੋਇਆ? ਜਿਹੜੀ ਦੁੱਗਣਾ ਹੋਇਆ ਇਹਦਾ ਕੰਮ।
ਦੁੱਗਣਾ ਹੈ ਜੀ,
ਚੌਵੀ ਨੰਬਰ। ਇਹ ਫਿਰ ਬਣਵਾਏ ਬਣਵਾਣੇ ਪਏ
ਚੌਵੀ ਨੰਬਰ। ਸਪੈਸ਼ਲ ਬਣੇ ਨੇ ਜੀ, ਇਹ ਜਲੰਧਰ ਬਣੇ ਨੇ।
ਤਾਂ ਫਿਰ ਬਹੁਤ ਮਹਿੰਗੇ ਹੋਣੇ।
ਮਹਿੰਗੇ। ਹੁਣ ਦੇਖੋ, ਇਹ ਵੀ ਮੈਂ ਤੁਹਾਨੂੰ ਕਹਿ ਦਿੰਦਾ ਵੀ ਇਹ ਵੀ ਆਪਣਾ ਹਿਸਾਬ ਲਾ ਕੇ ਦੇਖੋ ਵੀ ਕਿੱਥੇ ਕੁ ਤੱਕ ਬਣੇ ਹੋਣਗੇ।
ਇਹ ਜੇ ਆਪਾਂ ਸੋਚੀਏ ਤਾਂ ਜਾਣੀ ਹੋਣਾ ਤਾਂ ਚਾਹੀਦਾ ਬਾਰਾਂ, ਦਸ ਬਾਰਾਂ ਹਜ਼ਾਰ ਦੇ ਨੇੜੇ ਤੇੜੇ।
ਬਹੁਤ ਥੱਲੇ ਰਹਿ ਗਏ ਜੀ, ਇਹ ਵੀਹ ਹਜ਼ਾਰ ਦੇ ਵਿੱਚ ਕੰਪਲੀਟ ਪਏ ਨੇ ਸਾਨੂੰ।
ਵੀਹ ਹਜ਼ਾਰ ਰੁਪਏ ਦੇ,
ਹਾਂਜੀ ਹਾਂ, ਬਿਲਕੁਲ
ਜਾਣੀ ਇਹ ਵੀਹ ਹਜ਼ਾਰ ਦੇ ਸ਼ੂਜ਼ ਨੇ।
ਵੀਹ ਹਜ਼ਾਰ ਦੇ। ਜੇ ਹੁਣ ਤੁਸੀਂ ਲਾ ਕੇ ਚੱਲੋ ਤਾਂ ਪੂਰੀ ਫੈਮਿਲੀ ਆ ਜਾਂਦੇ ਹੋਣਗੇ।
ਹਾਂ ਬਿਲਕੁਲ, ਮੇਰੇ ਵਰਗੇ ਤਾਂ ਕਹਿੰਦੇ ਤਨਖਾਹ ਏ ਵੀਹ ਹਜ਼ਾਰ ਰੁਪਈਆ। ਨਹੀਂ ਬਾਬਾ ਜੀ, ਹਾਂ
ਜਿਸ ਦਿਨ ਅਸੀਂ ਸਿੰਗਾਪੁਰ ਨੂੰ ਗਏ ਹਾਂ ਜੀ, ਉਹ ਤੋਂ ਪਹਿਲਾਂ ਸ਼ੋਪਿੰਗ ਕੀਤੀ ਤੀ।
ਹੂੰ
ਇਹ ਵੀਹ ਹਜ਼ਾਰ ਦੇ ਬੂਟ ਬਣੇ ਤੀ ਅਤੇ ਪੈਂਤੀ ਹਜ਼ਾਰ ਦੇ ਕੱਪੜੇ ਆਏ ਤੇ। ਉਸ ਦਿਨ ਪਹਿਲੇ ਦਿਨ ਇਹ ਪਚਵੰਜਾ ਹਜ਼ਾਰ ਰੁਪਏ ਦਾ ਸ਼ੋਪਿੰਗ ਮੇਰੇ ਮੇਰੇ 'ਤੇ ਹੋਈ ਤੀ, ਇਕੱਲੀ
ਕੱਲੀ ਪਚਵੰਜਾ ਹਜ਼ਾਰ ਦੀ ਸ਼ਾਪਿੰਗ ਤੁਹਾਡੇ ਤੇ ਹੀ ਹੋਈ ਸੀ।
ਮੇਰੇ 'ਤੇ ਹੋਈ ਤੀ ਜੀ ਪੈਂਤੀ ਹਜ਼ਾਰ ਦੇ। ਕਿਉਂਕਿ ਹੁਣ ਦੇਖੋ ਇੱਥੇ ਅਸੀਂ ਇੱਥੇ ਤਾਂ ਜੋ ਪਹਿਰਾਵਾ ਸਾਡਾ ਚੱਲਦਾ ਚੱਲਦਾ, ਪਰ ਜਦੋਂ ਹੁਣ ਬਾਹਰ ਜਾਣਾ ਉੱਥੇ ਪੈਂਟਾਂ ਸ਼ਰਟਾਂ ਹੁਣ ਉਹ ਆਮ ਤਾਂ ਕਿਤੇ ਮਿਲਦੀਆਂ ਨਹੀਂ, ਸਪੈਸ਼ਲ ਬੜੇ ਬਣਵਾਉਣੀਆਂ ਪੈਂਦੀਆਂ ਤੀ ਜੀ।
ਹੂੰ ਹੂੰ ਬਣਵਾਉਣੀਆਂ ਪੈਂਦੀਆਂ ਸੀ।
ਉਹ ਫਿਰ ਉੱਥੇ ਤੋਂ ਮਿਲੀਆਂ ਅਤੇ ਉੱਦਣ ਉੱਦਣ ਪਚਵੰਜਾ ਹਜ਼ਾਰ ਦਾ ਖਰਚਾ ਹੋਇਆ ਜੀ ਮੇਰੇ 'ਤੇ।
ਪਚਵੰਜਾ ਹਜ਼ਾਰ ਰੁਪਇਆ ਲਾਤਾ ਜਾਣੀ ਆਪਾਂ ਪਹਿਲੇ ਦਿਨ ਹਾਲੇ ਜਿੱਦਣ ਸਿੰਗਾਪੁਰ ਚੱਲੇ ਸੀ।
ਹਾਂਜੀ ਹਾਂ, ਸਿੰਗਾਪੁਰ ਚੱਲੇ ਤੀ ਜੀ।
ਮੈਂ ਬਿਲਕੁਲ ਦਰਸ਼ਕੋ, ਗੱਲ ਇੱਦਾਂ ਹੀ ਆ ਜਾਂਦੀ ਹੈ ਕਿ ਜਦੋਂ ਪੰਜਾਬ ਦੀ ਗੱਲ ਨਿਕਲਦੀ ਹੈ ਤਾਂ ਪੰਜਾਬ ਇੱਕ ਐਸਾ ਸ਼ਬਦ ਹੈ ਕਿ ਉੱਚੇ ਲੰਬੇ ਗੱਭਰੂ ਛੇ ਛੇ ਫੁੱਟ ਵਾਲੇ, ਪਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਤੇ ਮੇਰੇ ਕੱਦ ਦੇ ਵਿੱਚ ਕਿੰਨਾ ਫਰਕ ਆ। ਬਾਈ ਮੈਂ ਕਹਿੰਦਾ ਹੱਥ ਦੇ ਵਿੱਚ ਵੀ ਬਹੁਤ ਫਰਕ ਹੋਣਾ ਆਪਣਾ ਦਾ। ਮਤਲਬ ਆ ਆ ਮੈਂ ਹੱਥ ਮਿਲਾਇਆ ਤੇ ਆਹ ਤੁਸੀਂ ਦੇਖ ਸਕਦੇ ਹੋ ਹਾਲੇ ਵੀ ਡੇਢ ਇੰਚ ਦਾ ਫਰਕ ਪੈਂਦਾ ਆ।
ਲਓ ਜੀ ਦੇਖ ਲਓ,
ਬਾਈ ਹੁਣ ਪਿਆਰ ਕਿੰਨਾ ਕੁ ਮਿਲਦਾ ਹੈ ਜਦੋਂ ਹੋਰ ਦੇਸ਼ਾਂ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ, ਸ਼ਹਿਰੋਂ ਬਾਹਰ ਜਾਂਦੇ ਹੋ, ਕਿੰਨਾ ਕੁ ਪਿਆਰ ਦੇਖਣ ਨੂੰ?
ਪਿਆਰ ਬਹੁਤ ਮਿਲਦਾ ਜੀ ਸੰਗਤ ਦਾ, ਬਹੁਤ ਪਿਆਰ ਹੈ ਜੀ। ਹਾਂਜੀ ਹਾਂ, ਕੋਈ ਬੇਹਿਸਾਬ ਪਿਆਰ ਮਿਲਦਾ, ਕਿਉਂਕਿ ਪਹਿਲੀ ਘੜੀ ਤਾਂ ਇਹ ਲੋਕ ਦੇਖ ਕੇ ਕਹਿੰਦੇ ਨੇ ਕਿ ਅਸੀਂ ਸੁਣਿਆ ਸੀ ਕਿ ਪਿਛਲੇ ਟਾਈਮਾਂ ਦੇ ਵਿੱਚ ਸਿੰਘ ਇੱਦਾਂ ਦੇ ਹੁੰਦੇ ਨੇ, ਪਰ ਅਸੀਂ ਕਹਿੰਦੇ ਮੰਨਦੇ ਨਹੀਂ ਤੇ, ਪਰ ਹੁਣ ਤੁਹਾਨੂੰ ਦੇਖ ਕੇ ਵੀ ਹਾਂ ਇਹੋ ਜਿਹੇ ਸਾਡੇ ਸਿੰਘ ਸੀਗੇ, ਅਤੇ ਉਹ ਬੜਾ ਪਿਆਰ ਕਰਦੇ ਨੇ, ਬੜਾ ਇੱਜ਼ਤ ਮਾਣ ਬਖਸ਼ਦੇ ਨੇ ਜੀ।
ਜਿਹੜੇ ਹੁਣ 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 ਜਦੋਂ ਇਸ ਉਮਰ, ਇਸ ਇੰਨੇ ਸਾਲਾਂ ਬਾਅਦ ਜਦੋਂ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਲੰਬੇ ਉੱਚਾ ਕੱਦ ਹੈ, ਹੁਣ ਬੁੱਕਤ ਪੈ ਰਹੀ ਹੈ। ਜਦੋਂ ਪਹਿਲਾਂ ਸੀ, ਪਹਿਲਾਂ ਤਾਂ ਕਿਤੇ ਨਾ ਕਿਤੇ ਹਾਸੇ ਦਾ ਪਾਤਰ ਵੀ ਬਣ ਜਾਂਦਾ ਹੁੰਦਾ ਇਨਸਾਨ ਕਿਤੇ ਨਾ ਕਿਤੇ।
ਹਾਂਜੀ ਹਾਂ, ਦੇਖੋ ਜੀ, ਜਦੋਂ ਤੱਕ ਮੀਡੀਆ ਸਾਡੇ ਘਰ ਨਹੀਂ ਆਇਆ, ਪਹਿਲਾਂ ਤਾਂ ਦੇਖੋ ਤੁਹਾਡੇ ਵਰਗੇ ਪੱਤਰਕਾਰਾਂ ਦਾ, ਵੀਰਾਂ ਦਾ, ਭੈਣਾਂ ਦਾ ਬ ਸਭ ਨਾਲੋਂ ਬੜਾ ਸਹਿਯੋਗ ਹੈ। ਪਹਿਲਾਂ ਆਪਣੇ ਘਰ ਦੇ ਵਿੱਚ ਦੀ ਕੰਮਕਾਰ ਕਰਨਾ, ਆਪਣੇ ਪਿੰਡ ਦੇ ਵਿੱਚ ਜਾਂ ਸਮਝ ਲਓ ਵੀ ਆਲੇ ਦੁਆਲੇ ਦੇ ਖੰਨੇ ਸ਼ਹਿਰ ਤੱਕ, ਇੱਥੇ ਤੱਕ, ਕਿਉਂਕਿ ਜਦੋਂ ਵੀਡੀਓ ਬਣੀ ਵਾਇਰਲ ਹੋਈ ਤਾਂ ਬਾਹਰ ਨਿਕਲਣ ਦਾ ਮੌਕਾ ਮਿਲਿਆ।
ਹੂੰ ਮੌਕਾ ਮਿਲਿਆ।
ਅਤੇ ਬੰਦਾ ਤਰੱਕੀ ਉਦੋਂ ਹੀ ਕਰਦਾ ਜਦੋਂ ਉਹਨੂੰ ਮੌਕਾ ਮਿਲਦਾ, ਅਤੇ ਉਹ ਮੌਕਾ ਮਿਲਿਆ ਅਤੇ ਸਾਡੇ ਨਾਨਕ ਭਾਜੀ ਨੇ ਉਹ ਮੌਕਾ ਦਿੱਤਾ।
ਹੂੰ ਬਿਲਕੁਲ, ਮੈਂ ਬਿਲਕੁਲ ਨਾਨਕ ਭਾਈ ਉਹਨਾਂ ਨੂੰ ਵੀ ਕਹੂੰਗਾ ਕਿ ਇੱਕ ਵਾਰ ਜਿਹੜੇ ਨੇ ਭਾਜੀ ਆ ਜਾਓ ਮਾੜਾ ਜਿਹਾ, ਆਪਾਂ ਦੋ ਚਾਰ ਗੱਲਾਂ ਬਾਤਾਂ ਕਰ ਲਈਏ।
ਹਾਂਜੀ, ਨਾਨਕ ਭਾਜੀ।
ਇਹਨਾਂ ਨਾਲ ਕਿਵੇਂ ਸੰਪਰਕ ਹੁੰਦਾ ਆ ਤੁਹਾਡਾ, ਕਿਵੇਂ ਗੱਲਬਾਤ ਸ਼ੁਰੂ ਹੁੰਦੀ ਆ? ਆਪਾਂ ਨਾਨਕ ਭਾਈ ਤੋਂ ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ।
ਇਹ ਹੁਣ ਸਾਡੇ ਨਾਨਕ ਭਾਜੀ, ਸਾਡੇ ਜਥੇਦਾਰ ਜੀ, ਇਹ ਦੱਸਣਗੇ ਜੀ।
ਹਾਂਜੀ ਹਾਂਜੀ, ਬਹੁਤ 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 ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਮੂਹ ਸੰਗਤ ਨੂੰ ਦਲੇਰ ਖਾਲਸਾ ਗਰੁੱਪ ਨੂੰ ਬੁਲਾਈ ਫਤਿਹ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਗੱਲ ਕਰ ਰਿਹਾ ਸੀ ਕਿ ਇੰਟਰਵਿਊਜ਼ ਹੋਈਆਂ, ਇੰਟਰਵਿਊ ਮੈਂ ਇੱਧਰਲੀ ਸਾਈਡ ਆਇਆ ਨਾ, ਇੰਟਰਵਿਊਜ਼ ਹੋਈਆਂ, ਇੰਟਰਵਿਊ ਤੋਂ ਬਾਅਦ ਜਿਵੇਂ ਜਿਵੇਂ ਲੋਕਾਂ ਤੱਕ ਪਹਿਚਾਣ ਹੁੰਦੀ ਗਈ, ਤੁਹਾਡੇ ਤੱਕ ਪਹੁੰਚ ਕਿਵੇਂ ਹੋਈ ਜਾਂ ਤੁਹਾਨੂੰ ਤੁਸੀਂ ਕਿਵੇਂ ਦੇਖਿਆ ਉਹਨਾਂ ਨੂੰ ਪਹਿਲੀ ਵਾਰ ਜਦੋਂ ਵੇਖਿਆ?
ਅਸੀਂ ਵੀਰ ਜੀ ਪਾਸਪੋਰਟ ਦਫ਼ਤਰ ਬੈਠੇ ਸੀ ਉਸ ਟਾਈਮ ਜਦੋਂ ਬਾਬਾ ਜੀ ਦੀ ਪਹਿਲੀ ਇੰਟਰਵਿਊ ਦੇਖੀ ਅਸੀਂ ਜੀ, ਅਤੇ ਜਿਹੜੇ ਚੈਨਲ 'ਤੇ ਨਾਂ ਨਹੀਂ ਚੇਤਾ ਕਿਹੜੇ ਚੈਨਲ 'ਤੇ ਆਈ ਸੀ ਇੰਟਰਵਿਊ ਉਹ, ਪਰ ਉਹਨਾਂ ਨੂੰ ਅਸੀਂ ਕੰਟੈਕਟ ਕੀਤਾ ਵੀ ਸਾਨੂੰ ਬਾਬਾ ਜੀ ਦਾ ਨੰਬਰ ਦਿਓ ਜੀ, ਪਰ ਉਹਨਾਂ ਨੇ ਨੰਬਰ ਨਹੀਂ ਦਿੱਤਾ ਜੀ।
ਹੂੰ ਹੂੰ
ਸਿਰਫ ਇੰਨਾ ਨੰਬਰ ਨਹੀਂ ਦਿੱਤਾ ਜੀ, ਕਹਿੰਦੇ ਅਸੀਂ ਦੇ ਨਹੀਂ ਸਕਦੇ ਹੈਗੇ।
ਨੰਬਰ ਨਹੀਂ ਦਿੱਤਾ।
ਅਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਸਾਨੂੰ ਇਲਾਕਾ ਦੱਸ ਦਿਓ ਕਿਹੜਾ ਹੈ ਜੀ। ਹਾਂ, ਕਹਿੰਦੇ ਇਲਾਕਾ ਦੱਸ ਦਿੰਦੇ ਖੰਨਾ ਜੀ। ਚਲੋ ਆਪਣੇ ਇੱਧਰ ਸੱਜਣ ਮਿੱਤਰ ਹੈਗੇ ਜੀ, ਅਤੇ ਫਿਰ ਇਹ ਆਪਣੇ ਢਾਡੀ ਸਿੰਘ ਜੀ ਇੱਕ ਹੈਗੇ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਮੈਂ ਜਾਣਦਾ ਜੀ ਬਾਬਾ ਜੀ ਉਹਨਾਂ ਨੂੰ। ਅਤੇ ਦੂਜੇ ਦਿਨ ਅਸੀਂ ਫਿਰ ਬਾਬਾ ਜੀ ਨਾਲ ਮੇਲ ਕੀਤਾ, ਇੱਥੇ ਆ ਕੇ ਸਾਰੀ ਗੱਲਬਾਤ ਕੀਤੀ ਵਧੀਆ ਆ ਕੇ।
ਜਿਵੇਂ ਜਿਵੇਂ ਆਪਾਂ ਵੇਖ ਰਹੇ ਹਾਂ ਜੀ, ਇਹ ਕਹਿੰਦੇ ਨੇ ਕਿ ਮੋਟਰਸਾਈਕਲ ਰੋਕ ਲੈਂਦੇ ਨੇ, ਬੱਸਾਂ ਵੀ ਖਿੱਚ ਲੈਂਦੇ ਨੇ, ਇਹ ਸਾਰੀਆਂ ਚੀਜ਼ਾਂ ਫਿਰ ਜਦੋਂ ਤੁਸੀਂ ਦੇਖਦੇ ਹੋ ਤੁਹਾਨੂੰ ਵੀ ਲੱਗਦਾ ਹੋਊਗਾ ਮਾਣ ਮਹਿਸੂਸ ਹੁੰਦਾ?
ਜੀ ਜੀ ਬਹੁਤ ਮਾਣ ਮਹਿਸੂਸ ਹੁੰਦਾ ਜੀ। ਸਾਡੇ ਭਰਾ ਨੇ ਜੀ, ਅਤੇ ਮਾਣ ਤਾਂ ਹੁੰਦਾ ਹੀ ਆ ਜੀ ਜਦੋਂ ਆਪਣਾ ਕੋਈ ਕਰਦਾ। ਅਤੇ ਬਾਕੀ ਨਾਨਕ ਭਾਜੀ ਨੇ ਜੋ ਕਰਾਉਣਾ ਅਤੇ ਨਾਲ ਹੋ ਕੇ ਸਾਡੇ ਜਥੇਦਾਰ ਸਾਹਿਬ ਹੀ ਕਰਾਉਂਦੇ ਨੇ ਜੀ, ਅਤੇ ਭਾਜੀ ਹੁਣੀ ਕਰਦੇ ਨੇ।
ਹੂੰ
ਬੜੇ ਫਕਰ ਵਾਲੀ ਗੱਲ ਆ ਜੀ। ਗੁਰੂ ਸਾਹਿਬ ਦੀ ਕਿਰਪਾ ਇਹਨਾਂ 'ਤੇ ਅਤੇ ਇੱਦਾਂ ਹੀ ਬਣੀ ਰਹੇ ਕਿਰਪਾ, ਮਹਾਰਾਜ ਚੜ੍ਹਦੀ ਕਲਾ ਹੀ ਰੱਖਣ ਜੀ।
ਮੈਂ ਬਿਲਕੁਲ, ਮੈਂ ਭਾਈ ਤੁਹਾਡੇ ਨਾਲ ਗੱਲ ਕਰਨ ਦਾ ਡਰ ਤਾਂ ਨਹੀਂ ਲੱਗਦਾ ਹੁੰਦਾ?
ਨਹੀਂ ਜੀ, ਜਦੋਂ ਦੇਖੋ ਅਸੀਂ ਆਹ ਬਾਣਾ ਪਾ ਕੇ ਨਾ ਗਰੁੱਪ ਦੇ ਵਿੱਚ ਹੁੰਦੇ ਆ, ਉਹ ਉਹਦੇ ਵਿੱਚ ਬਹੁਤ ਬੜਾ ਫਰਕ ਪੈ ਜਾਂਦਾ।
ਡਰ ਨਹੀਂ ਲੱਗਦਾ।
ਉਸ ਵਕਤ ਸਾਨੂੰ ਵੀ ਨਹੀਂ ਪਤਾ ਹੁੰਦਾ ਕਿ ਅਕਾਲ ਪੁਰਖ ਸਾਤੋਂ ਵਾਹਿਗੁਰੂ ਕੀ ਕਰਵਾ ਰਿਹਾ। ਉਹ ਸਾਡੇ ਵੀ ਸਮਝ ਤੋਂ ਪਰੇ ਹੋ ਜਾਂਦਾ ਉਸ ਵਕਤ, ਸਾਡੇ ਅੰਦਰ ਜੋਸ਼ ਹੀ ਇੰਨਾ ਭਰਿਆ ਜਾਂਦਾ।
ਹੂੰ ਜੋਸ਼ ਇੰਨਾ ਆ ਜਾਂਦਾ।
ਹਾਂਜੀ ਹਾਂ, ਬਿਲਕੁਲ
ਕਦੇ ਜਿਵੇਂ ਸਟੰਟ ਕਰਦੇ ਨੇ, ਰਿਸਕ ਵੀ ਰਹਿੰਦਾ ਆ, ਕਦੇ ਇੱਦਾਂ ਤਾਂ ਨਹੀਂ ਹੋਇਆ ਸੱਟ ਪੇੜ, ਪਹਿਲਾਂ ਤਾਂ ਰੱਬ ਨਾ ਕਰੇ ਕਿ ਇੱਦਾਂ ਕਦੇ ਕੁਝ ਹੋਵੇ, ਜੇ ਇਨ ਕੇਸ ਕਦੇ ਹੋਇਆ ਤਾਂ ਨਹੀਂ?
ਨਹੀਂ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਜਦੋਂ ਵੀ ਅਸੀਂ ਸਾਰਾ ਕੁਝ ਕਰਦੇ ਹਾਂ ਜੀ, ਅਖਾੜੇ 'ਚ ਵੜਦੇ ਹਾਂ ਅਰਦਾਸ ਕਰਕੇ ਜੀ, ਉੱਦਾਂ ਵੀ ਦੱਸ ਦੇਵਾਂ ਜੀ, ਜਦੋਂ ਵੀ ਅਖਾੜੇ 'ਚ ਅਸੀਂ ਜਾਂਦੇ ਹਾਂ, ਸ਼ਹੀਦਾਂ ਸਿੰਘਾਂ ਦਾ ਪਹਿਰਾ ਪੂਰਾ ਹੁੰਦਾ ਜੀ, ਮਹਾਰਾਜ ਆਪ ਆ ਕੇ ਸੰਗ ਰਹਿੰਦੇ ਜੀ, ਪਰ ਇੱਦਾਂ ਦਾ ਕਦੇ ਅੱਜ ਤੱਕ ਕੋਈ ਚਾਂਸ ਨਹੀਂ ਹੋਇਆ ਜੀ।
ਹੋਇਆ ਨਹੀਂ।
ਨਹੀਂ ਜੀ ਨਹੀਂ।
ਮੈਂ ਕਹਿੰਦਾ ਹੋਵੇ ਵੀ ਨਾ ਕਦੇ ਭਾਈ, ਇੱਦਾਂ ਦਾ ਕਦੇ ਕੋਈ ਬਣੇ ਵੀ ਨਾ ਸਮਾਂ। ਬਿਲਕੁਲ, ਤੁਸੀਂ ਅੱਜ ਵੇਖਿਆ ਕਿ ਅੱਜ ਆਪਾਂ ਲਗਭਗ ਇੱਕ ਸਾਲ ਬਾਅਦ ਬਾਬਾ ਜੀ ਤੁਹਾਡੇ ਕੋਲ ਆਏ ਹਾਂ ਅਸੀਂ, ਤੇ ਹੁਣ ਹੁਣ ਜੇ ਆਪਾਂ ਵੇਖੀਏ ਤਾਂ ਨੈਕਸਟ ਪ੍ਰੋਗਰਾਮ ਕੀ ਨੇ ਕਿ ਅੱਗੇ ਹੁਣ ਕਿੱਥੇ ਤੱਕ ਜਾ ਰਹੇ ਨੇ?
ਬਿਲਕੁਲ ਜੀ।
ਵੀਰ ਜੀ, ਨੈਕਸਟ ਜਿਹੜਾ ਪ੍ਰੋਗਰਾਮ ਆ ਜੀ ਉਹ ਵਰਲਡ ਰਿਕਾਰਡ ਦਾ ਆ ਜੀ, ਅਤੇ ਏਸ਼ੀਆ ਬੁੱਕ ਆਫ ਰਿਕਾਰਡ 'ਚ ਨਾਮ ਦਰਜ ਹੋਣ ਜਾ ਰਿਹਾ ਬਾਬਾ ਜੀ ਦਾ, ਚੌਦਾਂ ਮੋਟਰਸਾਈਕਲ ਰੋਕ ਕੇ ਜੀ।
ਹੂੰ ਚੌਦਾਂ ਮੋਟਰਸਾਈਕਲ ਰੋਕ।
ਹਾਂਜੀ, ਰੋਕਣੇ ਤਾਂ ਅਸੀਂ ਪਿਛਲੇ ਜੁਲਾਈ ਵਿੱਚ ਸੀ, ਥੋੜ੍ਹੀ ਜਿਹੀ ਸੱਟ ਲੱਗ ਗਈ ਸੀ, ਉਹਦੇ ਕਰਕੇ ਆਰਾਮ ਦਿੱਤਾ ਗਿਆ ਜੀ, ਪਰ ਹੁਣ ਅਸੀਂ ਆਉਣ ਵਾਲੇ ਟਾਈਮ 'ਚ ਕਰਾਂਗੇ ਜੀ।
ਹੂੰ ਆਉਣ ਵਾਲੇ ਟਾਈਮ 'ਚ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਸਮਾਂ ਦਿੱਤਾ।
ਹਾਂਜੀ ਹਾਂਜੀ।
ਫਤਿਹ ਦੀ ਸਾਂਝ ਦੁਬਾਰਾ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਟੀਵੀ। ਧੰਨਵਾਦ।